ਇਹ ਬੱਚਾ ਪਿੰਡ ਖੇੜੀ, ਬਰਨਾਲਾ, ਸੰਗਰੂਰ ਦਾ ਰਹਿਣ ਵਾਲਾ। ਵੀਰੋ, ਬੇਨਤੀ ਹੈ, ਜਿੰਨਾ ਹੋ ਸਕਦਾ ਸ਼ੇਅਰ ਕਰ ਦਿਓ ਵੀਡੀਓ ਨੂੰ। ਬੱਚੇ ਦੇ ਇੱਕ 18,000 ਦਾ ਟੀਕਾ ਲੱਗਣਾ ਵਾ, ਜਿਹਦੇ ਨਾਲ ਬੱਚਾ ਬਚ ਸਕਦਾ। ਬੇਨਤੀ ਹੈ, ਆਪਣੇ ਬੱਚਿਆਂ ਦੇ ਲੰਬੀ ਉਮਰ ਵਾਸਤੇ ਇਸ ਬੱਚੇ ਲਈ ਸ਼ੇਅਰ ਕਰ ਦਿਓ। ਬਾਕੀ ਇਸ ਵੀਡੀਓ ਵਿੱਚ ਬੱਚੇ ਦੇ ਪਰਿਵਾਰ ਨੇ ਸਾਰਾ ਕੁਝ ਦੱਸਿਆ ਹੋਇਆ, ਹਾਲਾਤ ਕੀ ਨੇ। ਬੱਚੇ ਦੀ ਮਾਂ ਵੀ ਦਾਖਲ ਹੈ, ਬੱਚਾ ਵੀ ਇਸ ਟਾਈਮ ਜ਼ਿੰਦਗੀ ਮੌਤ ਨਾਲ ਲੜ ਰਿਹਾ। ਇਹ ਬੱਚਾ ਬਚ ਸਕਦਾ ਜੇ 18,000 ਦਾ ਟੀਕਾ ਲੱਗ ਜੇ। ਸਾਡੇ ਪੰਜਾਬੀ ਭਰਾ ਕਰੋੜਾਂ ਦੇ ਟੀਕੇ ਦੀ ਮਦਦ ਕਰਦੇ ਨੇ ਤੇ ਇਹ ਤਾਂ ਫਿਰ 18,000 ਦਾ ਟੀਕਾ। ਵੀਰੋ, ਬੇਨਤੀ ਹੈ, ਜਿੰਨੇ ਵੀ ਬਰਨਾਲੇ, ਸੰਗਰੂਰ ਇਲਾਕੇ ਦੇ ਲੋਕ ਨੇ, ਉਹਨਾਂ ਤੱਕ ਵੀਡੀਓ ਪਹੁੰਚਦੀ ਕਰ ਦਿਓ। ਵੀਡੀਓ ਨੂੰ ਇੰਨਾ ਸ਼ੇਅਰ ਕਰ ਦਿਓ ਤਾਂ ਕਿ ਇਹ ਬੱਚੇ ਦੀ ਜ਼ਿੰਦਗੀ ਬਚ ਜੇ। ਬਾਕੀ ਤੁਸੀਂ ਅੱਗੇ ਬੱਚੇ ਦੇ ਪਰਿਵਾਰ ਤੋਂ ਤੁਸੀਂ ਆਪ ਸੁਣ ਲਓ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਕੌਣ ਦਾਖਲ ਹੈ ਤੁਹਾਡਾ?
ਪੋਤਾ ਹੋਇਆ ਜੀ ਅੱਜ ਮੇਰੇ ਸੁਬਾਹ ਹੀ ਜੀ।
ਅੱਛਾ ਜੀ।
ਤੇ ਉਹਦੀ ਕੰਡੀਸ਼ਨ ਜੀ ਖਰਾਬ ਆ, ਬਹੁਤ ਜ਼ਿਆਦਾ ਖਰਾਬ ਆ ਜੀ।
ਜੀ।
ਤੇ ਉਹ ਕਹਿੰਦੇ ਆ ਵੀ ਪੈਸਿਆਂ ਦਾ ਅਰੇਂਜਮੈਂਟ ਐਸੇ ਟਾਈਮ ਕਰੋ, ਪਰ ਸਾਡੇ ਕੋਲੇ ਇਸ ਟਾਈਮ ਨਹੀਂ ਹੈਗਾ।
ਕੋਈ ਟੀਕਾ ਲੱਗਣਾ ਬੱਚੇ ਦੇ ਜੀ?
ਹਾਂਜੀ, ਟੀਕਾ ਬਹੁਤ 18-18 ਹਜ਼ਾਰ ਦੇ ਟੀਕੇ ਕਹਿੰਦੇ ਆ, 17-18 ਹਜ਼ਾਰ ਦਾ ਮਹਿੰਗਾ।
17-18 ਹਜ਼ਾਰ ਰੁਪਏ ਦਾ ਟੀਕਾ ਲੱਗਣਾ?
ਟੀਕਾ, ਹਾਂਜੀ।
ਤੁਹਾਡੇ ਕੋਲੇ ਕੋਈ ਇੰਤਜ਼ਾਮ ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਸਾਡੇ ਕੋਲੇ ਇਸ ਟਾਈਮ। ਅਸੀਂ ਖੇੜੀ ਖੁਰਦ ਦੇ ਰਹਿਣ ਵਾਲੇ ਆ ਜੀ। ਅਚਾਨਕ ਹੀ
ਖੇੜੀ ਖੁਰਦ ਕਿੱਥੇ ਜੇ ਰਹਿ ਗਿਆ ਜੀ?
ਇਹ ਬਰਨਾਲੇ ਦੇ ਨਾਲ ਆ, ਸੇਖਾ ਝਲੂਰ ਦੇ।
ਅੱਛਾ ਜੀ, ਉੱਥੋਂ ਦੇ ਤੁਸੀਂ ਰਹਿਣ
ਹਾਂਜੀ, ਹਾਂਜੀ, ਉੱਥੋਂ ਦੇ ਰਹਿਣ ਵਾਲੇ ਹਾਂ ਅਸੀਂ। ਤੇ ਅਚਾਨਕ ਹੀ ਅਸੀਂ ਆ ਗਏ ਸੀ ਜੀ ਘਰੋਂ, ਸਾਨੂੰ ਨਹੀਂ ਪਤਾ ਸੀ ਵੀ ਐਵੇਂ ਹੋਊਗਾ।
ਤੇ ਬੱਚੇ ਦੀ ਕੰਡੀਸ਼ਨ ਕਿਵੇਂ ਹੈ ਜੀ?
ਬੱਚੇ ਦੀ ਕੰਡੀਸ਼ਨ ਠੀਕ ਨਹੀਂ ਹੈਗੀ ਜੀ ਹਜੇ।
ਕਾਫੀ ਮਾੜੀ ਹੈ ਬੱਚੇ ਦੀ ਕੰਡੀਸ਼ਨ। ਤੇ ਬੱਚੇ ਦੀ ਮੰਮੀ ਠੀਕ ਹੈ ਜੀ?
ਹਾਂਜੀ, ਉਹ ਤਾਂ ਠੀਕ ਨੇ ਜੀ, ਪਰ ਬੱਚਾ ਵੀ ਚਾਹੀਦਾ ਸਾਨੂੰ, ਬੜੇ ਦੁੱਖ ਕੱਟੇ ਨੇ ਜੀ ਇਹਦੇ ਨਾਲ ਵੀ।
ਪਹਿਲਾ ਹੀ ਬੱਚਾ ਪਰਿਵਾਰ?
ਪਹਿਲਾ ਹੀ ਬੱਚਾ ਜੀ, ਹਾਂਜੀ।
ਪਹਿਲਾ ਹੀ ਬੱਚਾ।
ਹਾਂਜੀ।
ਤੁਸੀਂ ਮਿਲੇ ਹੋ, ਬੱਚਾ ਦੇਖਿਆ ਜਾ ਕੇ?
ਹਾਂਜੀ, ਹਾਂਜੀ।
ਕਿੰਨੀ ਕੁ ਮਾੜੀ ਕੰਡੀਸ਼ਨ ਹੈ, ਪਾਈਪਾਂ ਵਗੈਰਾ ਲੱਗੀਆਂ?
ਪਾਈਪਾਂ ਲੱਗੀਆਂ ਹੋਈਆਂ ਨੇ ਜੀ, ਸਾਰਾ ਕੁਝ ਲੱਗਿਆ ਹੋਇਆ ਹੈਗਾ।
ਅੱਛਾ ਜੀ।
ਪਰ ਐਂ ਤੁਹਾਡੀ ਹੈਲਪ ਨਾਲ ਸਾਡਾ ਬੱਚਾ ਬਚ ਸਕਦਾ ਜੀ, ਤੁਹਾਡਾ ਧੰਨਵਾਦ ਹੋਊਗਾ ਬਹੁਤ ਬਹੁਤ।
ਬੈਂਕ ਦਾ ਖਾਤਾ ਹੈ ਤੁਹਾਡੇ ਕੋਲ?
ਹਾਂਜੀ।
ਕਿੰਨਾ ਦਾ ਖਾਤਾ ਜੀ ਬੈਂਕ ਦਾ?
ਅਸੀਂ ਉਹ ਆਪਦੀ ਨੂੰਹ ਦਾ ਹੀ ਖਾਤਾ ਦੇ ਦਾਂਗੇ।
ਕੀ ਨਾਮ ਹੈ ਜੀ ਉਹਨਾਂ ਦਾ?
ਅਮਨਦੀਪ ਕੌਰ।
ਅਮਨਦੀਪ ਕੌਰ। ਕਿਹੜੀ ਬੈਂਕ ਦਾ ਖਾਤਾ ਜੀ?
SBI ਦਾ ਜੀ।
SBI ਦਾ ਬੈਂਕ ਦਾ ਖਾਤਾ। ਤੇ ਬੱਚਾ ਤੁਹਾਡਾ ਫਰੀਦਕੋਟ ਮੈਡੀਕਲ ਦੇ ਵਿੱਚ ਦਾਖਲ?
ਫਰੀਦਕੋਟ ਮੈਡੀਕਲ ਦੇ ਵਿੱਚ ਆ, ਹਾਂਜੀ, ICI।
ਕੀ ਕੰਮ ਕਾਰ ਕੀ ਕਰਦੇ ਹੋ ਤੁਸੀਂ?
ਅਸੀਂ ਬਸ ਦਿਹਾੜੀ ਦਿਹੂੜੀ, ਨਾਰਮਲ ਮਿਸਤਰੀ ਨਾਲ ਕੰਮ।
ਅੱਛਾ ਜੀ। ਹੋਰ ਕੋਈ ਵੀ ਪਰਿਵਾਰ ਚ ਕਮਾਉਣ ਵਾਲੇ ਤੁਸੀਂ?
ਨਹੀਂ ਹਾਂਜੀ, ਇਹ ਵੀ ਇਹਨਾਂ ਦੇ ਵੀ ਲੱਤ।
ਜਿਹੜਾ ਬੱਚੇ ਦਾ ਪਾਪਾ ਆ, ਉਹ ਕੀ ਕੰਮ ਕਰਦਾ?
ਉਹ ਤਾਂ ਹਜੇ ਫਰੀ ਹੀ ਨਹੀਂ ਜੀ, ਉਹ ਤਾਂ ਨਹੀਂ ਕੁਛ।
ਨਸ਼ਾ ਵਗੈਰਾ ਕਰਦੇ ਨੇ?
ਥੋੜਾ ਘਣਾ ਜੀ।
ਅੱਛਾ ਜੀ, ਉਹ ਕੰਮ ਕਾਰ ਨਹੀਂ ਕਰਦੇ?
ਨਹੀਂ, ਕੰਮ ਨਹੀਂ ਹੈਗੇ।
ਕੰਮ ਜਿਹੜਾ ਸਾਰਾ ਤੁਸੀਂ ਆਪ ਕੰਮ ਕਰਦੇ ਹੋ?
ਹਾਂਜੀ ਹਾਂ।
ਰੋਟੀ ਪਾਣੀ ਤੁਹਾਡੇ ਸਿਰ ਤੇ ਹੀ ਚੱਲਦਾ?
ਹਾਂਜੀ, ਹਾਂਜੀ।
ਤੇ ਅੱਜ ਖੜੇ ਪੈਰ ਡਾਕਟਰਾਂ ਨੇ ਇੰਜੈਕਸ਼ਨ ਲਿਖਿਆ ਤੁਹਾਨੂੰ?
ਹਾਂਜੀ। ਹਾਂਜੀ।
ਠੀਕ ਹੈ। ਤੇ ਕਿੰਨੇ ਦਾ ਦੱਸਿਆ ਤੁਸੀਂ ਇੰਜੈਕਸ਼ਨ, ਕਿੰਨੇ ਦਾ ਦੱਸਿਆ?
17-18 ਹਜ਼ਾਰ ਦਾ ਕਹਿੰਦੇ ਨੇ।
17-18 ਹਜ਼ਾਰ ਰੁਪਏ ਦਾ ਇੰਜੈਕਸ਼ਨ।
ਮੂਹਰੇ ਵੀ ਅੱਗੇ ਵੀ ਪਤਾ ਨਹੀਂ ਕੀ ਕੁਛ ਕਰਨਗੇ ਜੀ ਸਾਡੇ ਨੂੰ, ਜਾਣੀ ਬਹੁਤ ਔਖਾ ਜੀ ਇਸ ਟਾਈਮ। ਕੱਲ੍ਹ ਦੇ ਤੁਰੇ ਫਿਰਦੇ ਆ ਜੀ ਅਸੀਂ, ਨਾ ਰੋਟੀ ਨਾ ਬਸ ਕੁਛ ਵੀ, ਐਂ ਫਿਰਦੇ ਆ ਜੀ। ਸਾਡੇ ਕੋਲ ਕੱਪੜੇ ਵੀ, ਅਸੀਂ ਐਂ ਆਏ ਸੀ ਜੀ ਘਰੋਂ ਬਸ ਅਚਾਨਕ ਹੀ।
ਕੋਈ ਤੁਹਾਡੇ ਕੋਲੇ ਰੋਟੀ ਪਾਣੀ ਦਾ ਇੰਤਜ਼ਾਮ?
ਨਹੀਂ ਜੀ, ਅਸੀਂ ਗੁਰਦੁਆਰੇ ਹੀ ਖਾਂਦੇ ਹਾਂ, 2 ਦਿਨ ਹੋ ਗਏ, ਤੇ ਕੱਪੜਾ ਲੀੜਾ ਵੀ ਸਾਡੇ ਇਹੀ, ਜਿੱਦੇ ਦੇ ਅਸੀਂ ਆਏ ਹਾਂ ਬਸ ਐਂ ਫਿਰ ਰਹੇ ਹਾਂ ਵੀ ਚਲੋ ਬੱਚਾ ਬਚ ਜੇ ਜੀ।
ਬੱਚਾ ਬਚ। ਕਿੰਨੇ ਦਿਨ ਹੋ ਗਏ ਤਕਰੀਬਨ?
ਆਇਆਂ ਨੂੰ ਸਾਨੂੰ 3 ਦਿਨ ਹੋ ਗਏ ਜੀ, ਪਰ ਕੇਸ ਅੱਜ ਸੁਬਾਹ ਹੋਇਆ।
ਕੇਸ ਅੱਜ ਸੁਬਾਹ।
ਹਾਂਜੀ।
ਚਲੋ ਕੋਈ ਗੱਲ।